ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਨੇਮ ਸਾਹਿਬ। ਇਹ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸਕ ਸਥਾਨ ਹੈ। ਇੱਥੇ ਗੁਰੂ ਸਾਹਿਬ ਨੇ ਦੁਪਹਿਰਾ ਕੱਟਿਆ ਸੀਗਾ ਤੇ ਪੁਰਾਤਨ ਨਿੰਮ ਦਾ ਰੁੱਖ ਸੀ ਜੋ ਦੋ ਤਿੰਨ ਸਾਲ ਪਹਿਲਾਂ ਉਹਦੀ ਕੇਅਰ ਨਹੀਂ ਕਰ ਸਕੀ ਸੰਗਤ ਜਾਂ ਕਹਿ ਦਿਓ ਕਮੇਟੀ ਵਾਲੇ, ਤੇ ਉਹ ਡਿੱਗ ਗਿਆ ਸੀਗਾ। ਹੁਣ ਸਿਰਫ ਮੁੱਢ ਨੂੰ ਕੋਈ ਕੈਮੀਕਲ ਜਿਹਾ ਲਾ ਕੇ ਰੱਖਿਆ ਹੋਇਆ। ਮੇਨ ਅੱਜ ਆਪਾਂ ਗੱਲ ਕਰਨੀ ਸੀ, ਜਿਵੇਂ ਇਹਦੇ ਆਲੇ ਦੁਆਲੇ ਕਾਫੀ ਕੁਦਰਤੀ ਮਾਹੌਲ ਹੈ, ਪਰ ਜੇ ਇੱਥੇ ਨਿੰਮ ਦੇ ਰੁੱਖ ਲੱਗ ਜਾਣ ਨਾ, ਕਿਉਂਕਿ ਇੱਥੋਂ ਰੋਡ ਰਾਏਪੁਰੇ ਨੂੰ ਵੀ ਜਾ ਰਹੀ ਹੈ, ਇੱਥੋਂ ਪਟਿਆਲੇ ਨੂੰ ਵੀ ਜਾ ਰਹੀ ਹੈ। ਇੱਥੋਂ ਪਟਿਆਲਾ ਤੋਂ ਰਾਏਪੁਰਾ ਰੋਡ ਜਿਹੜਾ ਕੌਲੀ ਹੈ, ਇਹ ਉੱਧਰ ਨੂੰ ਵੀ ਰੋਡ ਜਾਂਦੀ ਹੈ ਅਤੇ ਬਹਾਦਰਗੜ੍ਹ ਵੀ ਜਾਂਦੀ ਹੈ ਅਤੇ ਪਟਿਆਲਾ ਟੂ ਸਰਹੰਦ ਰੋਡ ਹੈ ਜਿਹੜਾ ਬਾਰਨ ਹੈ, ਉੱਥੇ ਵੀ ਇਹ ਰੋਡ ਜਾਂਦੀ ਹੈ। ਇਹ ਮੰਡੀ ਹੈਗੀ ਹੈ ਜੀ ਲੈਫਟ ਸਾਈਡ 'ਤੇ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਅੱਗਿਓਂ ਕਰਾਉਂਦੇ ਹਾਂ। ਮੈਂ ਰੋਜ਼ਾਨਾ ਇੱਥੋਂ ਲੰਘਣਾ ਅਤੇ ਮੈਂ ਨਿੱਕੇ ਨਿੱਕੇ ਕਲਿੱਪ ਬਣਾ ਲੈਂਦਾ ਅਤੇ ਅੱਜ ਸੋਚਿਆ ਕਿ ਕਲਿੱਪ ਸਾਰੇ ਜੋੜ ਕੇ ਅਤੇ ਕੋਈ ਮੈਸੇਜ ਦੇ ਸਕੀਏ। ਇਹ ਜੀ ਗੁਰਦੁਆਰਾ ਸਾਹਿਬ। ਵੀਡੀਓ ਮੇਰੀ ਬਣਾਉਣ ਦਾ ਮਕਸਦ ਇਹ ਹੈ, ਜਿਵੇਂ ਕਿ ਇਤਿਹਾਸਕ ਸਥਾਨ ਗੁਰਦੁਆਰਾ ਨਿੰਮ ਸਾਹਿਬ ਹੈ, ਨਾਮ ਤੋਂ ਹੀ ਜਿਵੇਂ ਨਿੰਮ ਰੁੱਖ ਤੋਂ, ਅਤੇ ਇੱਥੇ ਆਲੇ ਦੁਆਲੇ ਨਿੰਮ ਬਹੁਤ ਹੋਣੀ ਚਾਹੀਦੀ ਹੈ।
ਇਹ ਰੋਡ ਲੈਫਟ ਬਹਾਦਰਗੜ੍ਹ ਚਲੀ ਜਾਂਦੀ ਹੈ।
ਤੇ ਜੇ ਰਾਈਟ ਟਰਨ ਕਰ ਜਾਈਏ ਤਾਂ ਰਾਜਪੁਰੇ ਵੀ ਆ ਜਾਂਦੀ ਹੈ। ਇੱਥੋਂ ਸਰਹੰਦ ਤੋਂ ਰਾਜਪੁਰਾ ਰੋਡ ਬਸੰਤਪੁਰੇ ਵੀ ਸਿੱਧੀ ਰੋਡ ਨਿਕਲ ਜਾਂਦੀ ਹੈ। ਕਈ ਪਾਸੇ ਲਿੰਕ ਹੈਗਾ ਸੜਕਾਂ ਦਾ, ਪਰ ਇਹਨਾਂ ਸੜਕਾਂ ਦੇ ਉੱਤੇ ਜੇ ਕਿਤੇ ਨਿੰਮ ਦੇ ਰੁੱਖ ਲੱਗ ਜਾਣ ਨਾ, ਨਿੰਮ ਦੇ ਪੌਦੇ ਲੱਗ ਜਾਣ, ਤਾਂ ਸੋਨੇ 'ਤੇ ਸੁਹਾਗਾ ਹੋ ਜਾਏਗਾ। ਇਹ ਜਿਹੜੀ ਇਹ ਨਦੀ ਹੈ ਪਟਿਆਲੇ ਵਾਲੀ, ਇਹ ਚੋਆ ਹੈ, ਅੱਗੇ ਜਾ ਕੇ ਇਹੀ ਨਦੀ ਬਣ ਜਾਂਦੀ ਹੈ। ਤਿੰਨ ਚੋਏ ਇਕੱਠੇ ਹੋ ਜਾਂਦੇ ਨੇ ਅਤੇ ਉੱਥੇ ਹੀ ਪਟਿਆਲੇ ਵਾਲੀ ਨਦੀ ਬਣ ਜਾਂਦੀ ਹੈ। ਕੋਈ ਪਟਿਆਲੇ ਵਾਲੀ ਨਦੀ ਬਾ ਦੂਰੋਂ ਨਹੀਂ ਆਉਂਦੀ ਹੈਗੀ, ਪਰ ਕਿਲੋ ਦੋ ਕਿਲੋਮੀਟਰ ਤੋਂ ਹੀ ਬਣਦੀ ਹੈ ਇਹ। ਅਤੇ ਕੁਦਰਤੀ ਮਾਹੌਲ ਹੈ ਜੀ। ਹੁਣ ਇਹ ਅੱਗੇ ਟੀ ਪੁਆਇੰਟ ਆ ਗਿਆ, ਲੈਫਟ ਸਾਈਡ 'ਤੇ ਕੌਲੀ ਅਤੇ ਰਾਈਟ ਸਾਈਡ 'ਤੇ ਗੁਰਦੁਆਰਾ ਨਿੰਮ ਸਾਹਿਬ ਚਲੀ ਜਾਂਦੀ ਰੋਡ। ਅਤੇ ਇਸ ਰੋਡ 'ਤੇ ਜਿਵੇਂ ਕੌਲੀ, ਸ਼ੰਕਰਪੁਰ, ਆਲਮਪੁਰ, ਫਤਿਹਪੁਰ, ਇਹ ਕੁਝ ਪਿੰਡਾਂ ਦੇ ਨੌਜਵਾਨ ਉਪਰਾਲਾ ਕਰਨ, ਇੱਥੇ ਰੁੱਖ ਲਾ ਦੇਣ ਨਿੰਮ ਨਿੰਮ ਦੇ। ਅਤੇ ਅੱਗੋਂ ਨਿੰਮ ਸਾਹਿਬ ਦੇ ਅਗਲੇ ਪਾਸੇ
ਆਕੜ ਆਕੜੀ, ਪਨੌਂਦੀਆਂ, ਸੇਰਾ ਸੇਰੀ, ਬਠਲੀ, ਬੋਹੜਪੁਰ, ਝਨੇੜੀਆਂ ਵਾਲੇ ਲਾ ਸਕਦੇ ਨੇ।
ਬੇਨਤੀ ਇਹ ਆ ਵੀ ਪਿਛਲੇ ਸਾਲ ਲਾਏ ਸੀ ਨਿੰਮ ਦੇ ਰੁੱਖ, ਨੇੜੇ ਦੇ ਕਿਸੇ ਪਿੰਡ ਦੇ ਨੌਜਵਾਨਾਂ ਨੇ ਲਾਏ ਸੀਗੇ।
ਅਤੇ ਉਹ ਲਾਏ ਸੀ ਉਹਨਾਂ ਨੇ ਆਕੜ ਤੋਂ ਬਠਲੀ ਬੜ ਵਾਲੇ ਪਾਸੇ ਨੂੰ, ਭੜੇਰੇ ਨੂੰ ਜਿਹੜੀ ਰੋਡ ਜਾਂਦੀ, ਜਿਹੜੀ ਬਹਾਦਰਗੜ੍ਹ ਚੜ੍ਹ ਜਾਂਦੀ ਰੋਡ। ਅਤੇ ਚੱਲ ਵੀ ਪਈਆਂ ਸੀ ਨਿੰਮਾਂ, ਪਰ ਫਿਰ ਤੁਹਾਨੂੰ ਪਤਾ ਗੁੱਜਰਾਂ ਦਾ ਕਹਿਰ, ਗੁੱਜਰਾਂ ਨੇ ਬਿਲਕੁਲ ਧਿਆਨ ਨਹੀਂ ਰੱਖਿਆ। ਮੈਂ ਬਥੇਰਿਆਂ ਨੂੰ ਰੋਕ ਰੋਕ ਕੇ ਸਮਝਾਇਆ ਵੀ ਇਹ ਨਿੰਮਾਂ ਲਾਈਆਂ ਮੁੰਡਿਆਂ ਨੇ, ਤੁਸੀਂ ਉਜਾੜਾ ਨਾ ਕਰੋ, ਪਰ ਕਿੱਥੇ ਸੁਣਦੇ ਨੇ। ਹੁਣ ਉਹਨਾਂ ਵਿੱਚੋਂ ਇੱਕ ਦੋ ਨਿੰਮ ਨਿੰਮਾਂ ਚੱਲੀਆਂ ਨੇ, ਬਾਕੀ ਸਾਰੇ ਉਹਨਾਂ ਨੇ ਮੱਝਾਂ ਨੂੰ ਖਵਾ ਖੂ ਛੱਡੀਆਂ ਨੇ। ਅਤੇ ਨਾ ਤਾਂ ਕੋਈ ਇਹਨਾਂ 'ਤੇ ਕਾਰਵਾਈ ਕਰਾਉਂਦਾ, ਨਾ ਇੱਥੇ ਪ੍ਰਸ਼ਾਸਨ ਨੂੰ ਕੋਈ ਇਹ ਦਿਸਦੇ ਨੇ। ਹੁਣ ਸਾਰੇ ਪਾਸੇ ਲੱਗ ਗਿਆ ਝੋਨਾ ਅਤੇ ਇਹਨਾਂ ਕੋਲ ਜਗ੍ਹਾ ਸਿਰਫ ਆਹ ਸੜਕਾਂ ਹੀ ਨੇ, ਸੜਕਾਂ ਤੋਂ ਤੋਰੀ ਫਿਰਦੇ ਨੇ ਮੱਝਾਂ ਅਤੇ ਸਾਰੀਆਂ ਸੜਕਾਂ 'ਤੇ ਗੰਦ ਪਾਉਂਦੇ ਫਿਰਦੇ ਨੇ ਪਿੰਡ ਪਿੰਡ। ਅਤੇ ਚਲੋ ਆਪਾਂ ਜਿਹੜੀ ਗੱਲ ਚੱਲ ਰਹੀ ਸੀ ਮੁੱਦੇ 'ਤੇ ਆਈਏ। ਬਸ ਮੇਰੀ ਆਸੇ ਪਾਸੇ ਦੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਹੁਣ ਹਿੰਮਤ ਜਿਹੀ ਕਰਕੇ ਨਾ, ਜਿਵੇਂ ਹੁਣ ਆਹ ਰੋਡ ਹੈ ਇੱਥੋਂ ਫਤਿਹਪੁਰ, ਮੁਹੱਬਤਪੁਰ, ਸ਼ੰਕਰਪੁਰ, ਕੌਲੀ ਵਾਲੇ ਨੌਜਵਾਨ ਉਹ ਇਸ ਪਾਸੇ ਨਿੰਮਾਂ ਦੇ ਰੁੱਖ ਲਾ ਦੇਣ ਅਤੇ ਅੱਗੇ ਗੁਰਦੁਆਰਾ ਸਾਹਿਬ ਦੇ ਨੇੜੇ ਹੋਰ ਸੰਗਤ ਬਹੁਤ ਆਉਂਦੀ ਹੈ, ਬੜੇ ਇੱਛੁਕ ਵੀ ਨੇ, ਉਹ ਲਗਾ ਦੇਣਗੇ। ਅਤੇ ਜਿੱਥੋਂ ਮੈਂ ਖਲੋ ਕੇ ਵੀਡੀਓ ਬਣਾ ਰਿਹਾ, ਇਹ ਬਹਾਦਰਗੜ੍ਹ ਨੂੰ ਰੋਡ ਜਾਂਦੀ ਹੈ ਅਤੇ ਇੱਥੇ ਭਟੇੜੀ ਵਾਲੇ, ਬਠਲੀ ਵਾਲੇ ਨੌਜਵਾਨ, ਬੋੜਪੁਰ ਝਨੇੜੀਆਂ ਵਾਲੇ ਜਾਂ ਦੌਣ ਵਾਲੇ, ਪਨੌਂਦੀਆਂ ਵਾਲੇ ਵੀ ਲਾ ਸਕਦੇ ਨੇ, ਆਕੜ ਵਾਲੇ, ਸੇਰਾ ਸੇਰੀ ਵਾਲੇ। ਅੱਛਾ, ਇੱਥੋਂ ਇਹ ਸਿੱਧੀ ਰੋਡ ਉੱਤੋਂ ਘੁੰਮ ਕੇ ਅਤੇ ਰਾਜਪੁਰੇ ਚਲੀ ਜਾਂਦੀ ਹੈ। ਉਸ ਰੋਡ 'ਤੇ ਸੇਰਾ ਸੇਰੀ ਆਕੜੀ ਦੇ ਨੌਜਵਾਨ ਲਗਾ ਦੇਣ ਬੂਟੇ ਅਤੇ ਆਪਦੇ ਆਪਦੇ ਪਿੰਡਾਂ 'ਚੋਂ ਜਾਂ ਆਪਦੇ ਗਰੁੱਪ ਬਣਾਓ ਅਤੇ ਨੌਜਵਾਨ ਇਹ ਉਪਰਾਲਾ ਜ਼ਰੂਰ ਕਰਨ ਕਿ ਨਿੰਮ ਦੇ ਰੁੱਖ ਜ਼ਰੂਰ ਲਾਉਣ। ਆਹ ਵੇਖੋ, ਇੱਥੇ ਲਾਏ ਸੀ ਨਿੰਮ ਦੇ ਰੁੱਖ, ਕਿੱਡਾ ਸੋਹਣਾ ਮਾਹੌਲ, ਇੱਕ ਪਾਸੇ ਸੂਆ, ਕੁਦਰਤੀ ਪਾਣੀ ਪੈਣਾ ਸੀ ਰੁੱਖਾਂ ਨੂੰ, ਪਰ ਇਹ ਸਾਰੇ ਜਿਹੜੇ ਇੱਥੇ ਲੱਗੇ ਸੀ ਰੁੱਖ, ਇਹ ਸਾਰੇ ਨਿੰਮ ਦੇ ਰੁੱਖ ਬੂਟੇ ਮੱਝਾਂ ਨੇ ਖਰਾਬ ਕਰਤੇ ਨੇ। ਅਤੇ ਮੈਂ ਵਿਖਾਉਣਾ ਤੁਹਾਨੂੰ ਮੱਝਾਂ, ਵੇਖੋ, ਇਹ ਆਹ ਵੇਖੋ, ਆਹ ਮੱਝਾਂ ਖਲੋਤੀਆਂ ਗੁੱਜਰਾਂ ਦੀਆਂ। ਇਹ ਮੰਡੀ ਹੈ ਜੀ, ਹੁਣ ਮੰਡੀ 'ਚ ਵੀ ਰੋਕਦਾ ਤਾਂ ਇਹਨਾਂ ਨੂੰ ਹੈ ਨਹੀਂ।
ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਗੁਰੂ ਘਰ ਦੇ ਨੇੜੇ ਵੱਧ ਤੋਂ ਵੱਧ ਨਿੰਮ ਦੇ ਪੌਦੇ ਲਾਈਏ।